ਮੇਰੇ ਡੈਡੀ ਤੇ ਮੇਰੇ ਚਾਚਾ ਜੀ ਪੰਜਵੀਂ ਚੋਂ ਇੱਕ ਫਸਟ ਆ ਗਿਆ ਇੱਕ ਸੈਕਿੰਡ ਆ ਗਿਆ ਤੇ ਮੁੜ ਕੇ ਮੇਰੇ ਦਾਦਾ ਜੀ ਕਹਿੰਦੇ ਵੀ ਚਲੋ ਬਈ ਖੇਤ ਆਏ ਹੀ ਨਹੀਂ ਸਕੂਲੋਂ ਤੋਂ ਬਾਅਦ ਸ਼ੇਪੀਂ ਚ ਵਾਸਤੇ ਜਿਹੜਾ ਹੈਡਮਾਸਟਰ ਸੀ ਉਹ ਸਾਡੇ ਘਰੇ ਆਇਆ ਮੇਰੀ ਦਾਦੀ ਨੂੰ ਕਹਿੰਦਾ ਵੀ ਕਿੱਥੇ ਨੇ ਬੱਚੇ ਤੁਹਾਡੇ ਸਕੂਲ ਨਹੀਂ ਆਏ ਕਹਿੰਦੇ ਭਾਈ ਉਹਦਾ ਬਾਪੂ ਖੇਤ ਲੈ ਗਿਆ ਉਹ ਕਹਿੰਦਾ ਮੈਂ ਨਹੀਂ ਪੜਾਉਣੇ ਹੋਰ ਕਹਿੰਦਾ ਉਹ ਤਾਂ ਫਸਟ ਤੇ ਸੈਕਿੰਡ ਆਏ ਨੇ ਉਹ ਕਹਿੰਦੇ ਭਾਈ ਹੁਣ ਮੈਂ ਤਾਂ ਕੀ ਕਰਾਂ ਫਲਾਣੇ ਤਾਂ ਮੇਰਾ ਸਾਹਮਣੇ ਖੇਤ ਦਾ ਉੱਤੇ ਜਾਵੋ ਟੀਚਰ ਖੇਤ ਜਾਵੜਿਆ ਜੀ ਉਹਨਾਂ ਨੇ ਕਿਹਾ ਵੀ ਦਰਬਾਰਾ ਸਿੰਘ ਜੀ ਥੋੜੇ ਬੱਚੇ 1st 2nd ਆਏ ਨੇ ਸਕੂਲ ਕਿਉਂ ਨਹੀਂ ਭੇਜਦੇ ਕਹਿੰਦੇ ਨਾ ਪਾਤਾ ਖੇਤੀ ਕਰਾਉਣੀ ਹੈ ਸਕੂਲਸ ਗੱਲ ਕਰਾ ਕਹਿੰਦੇ ਨਹੀਂ ਵੀ ਮੈਨੂੰ ਤਾਂ ਕੀਤੀ ਹੈ ਟੀਚਰ ਨੇ ਇੱਥੇ ਗੱਲ ਨਹੀਂ ਫੜ ਗਈ ਵੀ ਇੱਕ ਲੈ ਜਾਣਾ ਚਾਹੇ ਮੇਰੇ ਡੈਡੀ ਨੇ ਲਾਇਆ ਤੇ ਮੇਰੇ ਡੈਡੀ ਐਮਏ ਕ੍ਰਿਟੀਕਲ ਸਾਇੰਸ ਬੀএসসি ਦੈਨ ਬੀਐਡ ਚਾਚਾ ਮੇਰਾ ਬਾਤ ਪੜਿਆ ਉਸੇ ਸਕੂਲ ਚ ਜੋ ਉਹਨੂੰ ਲੈ ਜਾਂਦੇ ਹੋ ਪੜ ਜਾਂਦਾ ਪਰ ਟੀਚਰ ਦੀ ਡੈਡੀਕੇਸ਼ਨ ਦੇਖੋ ਕਿ ਖੇਤੋਂ ਲੈ ਕੇ ਆਇਆ ਹੈ ਨਹੀਂ ਦੁਨੀਆ 'ਚ ਮੇਰੇ ਡੈਡੀ 2011 ਚ ਵਿਦਿਆਪਿਤ ਹੋ ਗਿਆ ਸੀਗਾ ਪਰ ਉਹ ਐਂਡ ਤੱਕ ਆਪਦੇ ਟੀਚਰ ਨੂੰ ਯਾਦ ਕਰਦੇ ਵੀ ਉਹ ਨੇ ਜਿੰਦਗੀ। ਕਈ ਵਾਰੀ ਮਾਪੇ ਜਿਹੜੇ ਨੇ ਉਹ ਆਰਥਿਕਤਾ ਦੀ ਮਾਰ ਚੱਲ ਰਹੇ ਹੁੰਦੇ ਨੇ। ਸੋ ਇਸ ਕਰਕੇ ਇਹ ਤੁਹਾਡਾ ਫਰਜ਼ ਵੀ ਬਣੂਗਾ ਹੁਣ ਆਉਣ ਵਾਲੇ ਦਿਨਾਂ 'ਚ ਕਿ ਤੁਸੀਂ ਬੱਚਿਆਂ ਨੂੰ ਸਕੂਲ ਤੱਕ ਲੈ ਕੇ ਉਹ ਇੱਕ ਵਾਰੀ ਸਕੂਲ ਬੱਚੇ ਨੂੰ ਪੜ੍ਹਾਈ ਦੀ ਚਿੰਗ ਲੱਗ ਗਈ। ਤੁਸੀਂ ਦੇਖਿਆ ਹੋਣਾ ਗਰੀਬਾਂ ਦੇ ਬੱਚੇ ਫਰਸਟ ਆਉਂਦੇ ਆ। ਕਾਰਨ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਕਿਤਾਬ ਮੇਰੀ ਜ਼ਿੰਦਗੀ ਬਦਲ ਸਕਦੀ।